ਆਹ ਨਿੰਦਕਾਂ ਦੀ ਜਿਹੜੀ ਕੰਗਨਾ ਰਣੌਤ ਨੂੰ ਸੁਣਿਓ, ਫਿਰ ਆਪਾਂ ਕਰਦੇ ਹਾਂ ਗੱਲ।
ਬੰਗਲਾ ਸਾਹਿਬ ਕੀ ਖੱਟ ਲਿਆ ਜੇ ਸੋਨਾ ਲਾ ਕੇ ਉੱਥੇ, ਕੌਮ ਨੂੰ ਸਵਾਰ ਲਿਆ ਜੇ? ਗੁਰੂ ਕੇ ਸਿੱਖੋ, ਚਿੱਥਣ ਵਾਲੇ ਬਚਨ ਆ। ਜੇ ਕਿਤੇ ਤੁਹਾਡਾ ਇਹੋ ਪੈਸਾ ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾਉਂਦਾ, ਮੇਰੀ ਕੌਮ ਦਾ ਇੱਕ ਆਈ ਏ ਐਸ ਅਫਸਰ ਬਣ ਜਾਂਦਾ। ਕੁਰਸੀ ਤੇ ਬੈਠਾ ਦਸਤਾਰ ਵਾਲਾ ਸਿੱਖ, ਦੁਨੀਆ ਦਰਸ਼ਨ ਕਰਦੀ, ਸਰਦਾਰ ਸਾਹਿਬ ਜੀ ਡਿਪਟੀ ਕਮਿਸ਼ਨਰ ਨੇ, ਸਰਦਾਰ ਸਾਹਿਬ ਜੀ ਜੱਜ ਨੇ। ਚੱਟੋ ਸੋਨਾ ਜਾ ਕੇ ਬੰਗਲਾ ਸਾਹਿਬੋਂ, ਚੱਟੋ ਜੀਭ ਨਾਲ, ਜੇ ਤੁਹਾਡੀ ਭੁੱਖ ਮਿਟ ਜਾਏ। ਖੂਬ ਸੋਨਾ।
ਇਹ ਕਹਿੰਦਾ ਕਿ ਮੈਂ ਬੰਗਲਾ ਸਾਹਿਬ ਗਿਆ ਤੇ ਉੱਥੇ ਪਾਲਕੀ ਤੇ ਸੋਨਾ ਲੱਗਾ ਸੀ। ਤੇ ਜੀ ਤੁਸੀਂ ਸਿੱਖਾਂ ਦੇ ਆਪਣੇ ਬੱਚੇ ਪੜ੍ਹਾਓ, ਕਲੈਕਟਰ ਬਣਾਓ, ਕੋਈ ਸਰਦਾਰ ਸਾਹਿਬ ਕੁਰਸੀ ਤੇ ਬੈਠਾ ਹੋਵੇ। ਪਹਿਲੀ ਗੱਲ ਤੇ ਇਹ, ਇਹਨੂੰ ਉਖਲ ਵੱਟੇ ਨੂੰ ਕੀ ਲੱਗਦਾ ਕਿ ਸਾਰੇ ਸਿੱਖ ਅਨਪੜ੍ਹ ਨੇ? ਇੰਡੀਆ ਦੇ ਆਰਮੀ ਮਾਰਸ਼ਲ ਸਿੱਖ ਰਹਿ ਚੁੱਕੇ ਨੇ, ਏਅਰ ਮਾਰਸ਼ਲ ਸਿੱਖ ਰਹਿ ਚੁੱਕੇ ਨੇ, ਆਰਮੀ ਜਨਰਲ ਸਿੱਖ ਰਹਿ ਚੁੱਕੇ ਨੇ, ਬ੍ਰਿਗੇਡੀਅਰ ਸਿੱਖ ਰਹਿ ਚੁੱਕੇ ਨੇ, ਔਰ ਪੁਲਿਸ ਹੈਡ ਜਿਹੜੇ ਹੈੱਡ ਉਹ ਸਿੱਖ ਰਹਿ ਚੁੱਕੇ ਨੇ। ਕੇਪੀਐਸ ਗਿੱਲ ਸਿੱਖ ਨਹੀਂ ਸੀ? ਕੇਐਸ ਬਰਾੜ ਸਿੱਖ ਨਹੀਂ ਸੀ? ਪ੍ਰਕਾਸ਼ ਸਿੰਘ ਬਾਦਲ ਸੀਐਮ ਪੰਜਾਬ ਦਾ ਸਿੱਖ ਨਹੀਂ ਸੀ? ਆ ਭਗਵੰਤ ਮਾਨ ਕੀ ਇਹ ਸਿੱਖ ਨਹੀਂ ਹੈ? ਕੀ ਮਜੀਠੀਆ ਸਿੱਖ ਨਹੀਂ ਹੈ? ਕੀ ਸਵਰਨ ਸਿੰਘ ਘੋਟਣਾ ਸਿੱਖ ਨਹੀਂ ਸੀ? ਪੜ੍ਹਾ ਪੜ੍ਹਾ ਕੇ ਬੱਚੇ ਸਿੱਖ ਤੇ ਬਣਾਏ ਸੀ ਨਾ, ਫਿਰ ਉਹਨਾਂ ਨੂੰ ਗਾਲਾਂ ਕਾਹਤੋਂ ਕੱਢਦੇ ਤੁਸੀਂ? ਸਿੱਖਾਂ ਦੇ ਬੱਚੇ ਨੇ ਨਾ। ਫਿਰ ਗੱਲ ਇਹਨਾਂ ਨੂੰ ਦਿੱਕਤ ਕੀ ਹੈ? ਦਿੱਕਤ ਇਹ ਹੈ ਕਿ ਇਹ ਚਰਚਾਂ ਦੇ ਜਿਹੜੇ ਪ- ਪ੍ਰਚਾਰਕ ਨੇ, ਤਾਂ ਕਿ ਜੇ ਚਰਚਾਂ ਪੰਜਾਬ ਦੇ ਵਿੱਚ ਬਣਨ ਔਰ ਲੋਕੀ ਗੁਰੂ ਘਰ ਤੋਂ ਟੁੱਟਣ ਇਹਨੇ ਛੋਟੀ ਛੋਟੀਆਂ ਗੱਲਾਂ ਕਰਕੇ। ਵੀ ਇਹ ਨਾ ਅਸਲ 'ਚ ਫਿਲਮਾਂ ਦੇਖ ਦੇਖ ਦਿਮਾਗ ਖਰਾਬ ਹੋਇਆ ਇਹਦਾ, ਨਿੱਛ ਵਾਲੇ ਚੂਹੇ ਦੇ ਮੂੰਹ ਵਰਗਾ, ਕਿਉਂਕਿ ਉਹ ਮੰਦਰਾਂ ਦੇ ਵਿੱਚ ਕ- ਕ- ਕਟਾਕਸ਼ ਕਰਦੇ ਨੇ ਵੀ ਕਿਉਂ ਦੁੱਧ ਪਿਆਂਦੇ ਪਏ ਹੋ, ਕਿਸੇ ਭੁੱਖੇ ਦੇ ਮੂੰਹ 'ਚ ਪਾ ਦਿਓ। ਓਏ ਉੱਲੂ ਦੇ ਪੱਠਿਓ, ਸਾਡੇ ਤੇ ਲੰਗਰ ਚੱਲਦੇ ਨੇ। ਇਹ ਜਿਹੜਾ ਤਖਤ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੁੰਦੇ ਨੇ ਨਾ, ਇਹ ਚਵਰ ਛਤਰ ਤਖਤ ਦੇ ਮਾਲਕ ਨੇ, ਵਾਲੀਏ ਦੋ ਜਹਾਨ ਨੇ, ਕੁੱਲ ਆਲਮ ਦੇ ਸੁਲਤਾਨ ਨੇ। ਉਸ ਮਹਾਰਾਜਾ ਦਾ ਤਖਤ ਕੈਸਾ ਹੋਣਾ ਚਾਹੀਦਾ ਹੈ? ਤੇ ਉਹ ਐਸਾ ਹੀ ਤਖਤ ਹੁੰਦਾ ਹੈ। ਤੇ ਇਹ ਜਿਹੜਾ ਸੋਨਾ ਵੀ ਸਾਰੇ ਸਿੱਖ ਕੌਮ ਦਾ ਸੋਨਾ ਉੱਥੇ ਨਹੀਂ ਲੱਗ ਗਿਆ। ਇਹ ਕਹਿੰਦਾ ਉਹਨੂੰ ਜਾ ਕੇ ਚੱਟੋ, ਤੇ ਤੂੰ ਜਾ ਕੇ ਭਾਈ ਈਸਾਈਆਂ ਦੀਆਂ ਜੁੱਤੀਆਂ ਚੱਟ ਜਿਨ੍ਹਾਂ ਨੇ ਤੈਨੂੰ ਭੇਜਿਆ ਹੈ। ਤੇਰਾ ਮੂੰਹ ਚੁੰਮੀ ਵਰਗਾ ਕਰਕੇ ਤਿੱਖਾ ਜਿਹਾ। ਸੋ ਇਹੋ ਜਿਹੇ ਨਿੰਦਕ ਜਿਹੜੇ ਨੇ ਉਹਨਾਂ ਦੇ ਉੱਤੇ ਲੱਖ ਲਾਹਨਤ ਤੇ ਲੱਖ ਲਾਹਨਤ ਇਹਨਾਂ ਨੂੰ ਸਟੇਜਾਂ ਤੇ ਬਿਠਾਉਣ ਵਾਲਿਆਂ ਤੇ। ਸੰਗਤ ਭੋਲੀ ਹੈ, ਸੰਗਤ ਨੂੰ ਨਹੀਂ ਪਤਾ ਕਿ ਗਿਆਨੀ ਪਿੰਦਰਪਾਲ ਕਥਾ ਕਰ ਰਿਹਾ ਕਿ ਧੁੰਦਾ ਕਥਾ ਕਰ ਰਿਹਾ, ਉਹ ਸਭ ਨੂੰ ਬਰਾਬਰ ਹੀ ਸਮਝਦੇ ਨੇ। ਸੋ ਉਹਨਾਂ ਦੇ ਗੁਰੂ ਦੀ ਮਾਰ ਜਿਹੜੇ ਇਹਨੂੰ ਸਟੇਜ ਦਿੰਦੇ ਨੇ। ਤੇ ਕਮੇਟੀ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਤੁਹਾਡੇ ਗੁਰੂ ਦੇ ਤਖਤਾਂ ਬਾਰੇ ਐਸੀ ਗੱਲ ਕਰ ਸਕਦਾ ਹੈ। ਇਹਨਾਂ ਨੂੰ ਲੰਗਰ ਚੁੱਭਦੇ ਨੇ, ਇਹਨਾਂ ਨੂੰ ਨਗਰ ਕੀਰਤਨ ਚੁੱਭਦੇ ਨੇ, ਇਹਨਾਂ ਨੂੰ ਪ੍ਰਭਾਤ ਫੇਰੀਆਂ ਚੁੱਭਦੀਆਂ ਨੇ, ਇਹਨਾਂ ਨੂੰ ਸਾਡੀ ਹਰ ਚੀਜ਼ ਚੁੱਭਦੀ ਹੈ।
ਉਸੇ ਹੀ ਗੁਰੂ ਦਾ ਦਿੱਤਾ ਖਾਂਦੇ ਨੇ ਤੇ ਉਸੇ ਦੀ ਨਿੰਦਾ ਕਰਦੇ ਨੇ। ਸੋ ਇਹੋ ਜਿਹੇ ਅਕਿਰਤ ਤੋਂ ਸਾਵਧਾਨ ਹੋ ਕੇ ਰਹੋ। ਬਸ ਜੁੱਤੀਆਂ ਤਿੱਖੀਆਂ ਕਿੱਲ ਲਾ ਕੇ ਰੱਖੋ ਗੱਬਰ ਵਾਲੀਆਂ, ਜਿੱਥੇ ਲੱਭਣ ਉਹ ਸਿਰ ਤੇ ਫੇਰੋ। ਜਿਵੇਂ ਪੰਥਪ੍ਰੀਤ ਦੇ ਗਮਲੇ ਪਏ ਸੀ ਨਾ, ਇਹਦੇ ਛਿੱਤਰ ਪੈਣੇ ਨੇ ਹੁਣ, ਦਿਨ ਦੂਰ ਨਹੀਂ ਹੈ।